ਹਾਂਜੀ ਚੋਬਰੋ, ਕੀ ਹਾਲ ਚਾਲ ਆ? ਠੀਕ ਹੋ ਸਾਰੇ? ਅੱਜ ਕਹਿੰਦੇ ਰਾਜਸਥਾਨ ਚ ਆਏ ਆ। ਮਾਹੌਲ ਪੂਰਾ ਘੈਂਟ ਆ। ਕਹਿੰਦੇ ਰਾਜਸਥਾਨ ਚ ਟਿੱਬੇ ਹੀ ਟਿੱਬੇ ਦਿੰਦੇ ਆ। ਬਾਕੀ ਦੱਸ ਦਿਓ ਵੀ ਬਾਕੀ ਰਾਜਸਥਾਨ। ਆ ਜਾਓ ਫਿਰ ਤੁਹਾਨੂੰ ਰਾਜਸਥਾਨ ਚ ਅੱਜ ਰੇਤਾ ਲੈਣ ਗਏ ਸੀ, ਟਰਾਲੀ ਭਰਦੇ ਆ। ਕੱਲਾ ਜਾਣਾ ਅੱਜ ਟਰਾਲੀ ਭਰ ਕੇ ਲੈ ਕੇ ਜਾਊ ਰਾਜਸਥਾਨ ਦੇ ਕੱਕੇ ਰੇਤੇ 'ਚ। ਹਾਂ ਬਾਈ, ਜੇ ਜਾਣਕਾਰੀ ਵਧੀਆ ਲੱਗਦੀ ਹੁੰਦੀ, ਜਿਵੇਂ ਕੱਲ ਸੂਏ ਦੀ ਵੀਡੀਓ ਪਾਈ ਸੀ, ਅੱਜ ਇਹ ਆਪਾਂ ਕੰਮ ਧੰਦੇ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਕਿਉਂਕਿ ਆਪਾਂ ਖੇਤੀ ਕਰਦੇ ਆ। ਤਾਂ ਬਾਈ ਆਪਣੇ ਪੇਜ ਨੂੰ ਲਾਈਕ ਕਰਿਓ, ਫੋਲੋ ਕਰਿਓ, ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਬਾਈ ਕੱਲ ਸੂਏ ਦੀ ਵੀਡੀਓ ਪਾਈ ਸੀ, ਬਹੁਤ ਲੋਕਾਂ ਨੇ ਕਿਹਾ ਸੀ ਕਿ ਸੂਏ ਤੇ ਕੋਈ ਵੀਡੀਓ ਨਹੀਂ ਬਣਾ ਕੇ ਰਹਿੰਦਾ। ਕੱਲ ਗਿਆ ਸੀ, ਪਰ ਜਿਹੜੇ ਹਿਸਾਬ ਨਾਲ ਵੀਡੀਓ ਬਣਾ ਕੇ ਆਇਆ ਸਵਾਦ ਜਿਹਾ ਨਹੀਂ ਆਇਆ। ਲੋਕਾਂ ਨੇ ਸ਼ੇਅਰ ਸ਼ੂਰ ਘੱਟ ਕਰੀ ਆ, ਲਾਈਕ ਲੂਕ ਵੀ ਘੱਟ ਕਰਿਆ। ਤੇ ਬਾਈ ਆਪਣੀ ਵੀਡੀਓ ਨੂੰ ਲਾਈਕ ਕਰੋ, ਫੋਲੋ ਕਰੋ ਆਪਣੇ ਪੇਜ ਨੂੰ, ਕਿਉਂਕਿ ਹੁਣ ਇਸੇ ਕੰਮ 'ਤੇ ਆਪਾਂ ਸੂਏ ਦੀ ਅਪਡੇਟ ਜਾਂ ਕੋਈ ਹੋਰ ਅਪਡੇਟ ਦਿਆ ਕਰਾਂਗੇ। ਟਰੈਕਟਰਾਂ ਵਾਲੀ ਮੰਡੀ 'ਤੇ ਵੀ ਜਾਂਦੇ, ਉੱਥੋਂ ਦੀ ਅਪਡੇਟ ਦਿਆ ਕਰਾਂਗੇ। ਇਸ ਲਈ ਪੇਜ ਨੂੰ ਲਾਈਕ ਕਰ ਲਿਆ ਕਰੋ, ਫੋਲੋ ਕਰ ਲਿਆ ਕਰੋ। ਧੰਨਵਾਦ ਜੀ। ਆ ਪਈ ਆ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ। ਸਿੱਧੂ ਮੂਸੇ ਵਾਲੇ ਕੋਲ ਤੇ ਦੂਜੀ ਤੇ ਸਾਡੇ ਕੋਲੇ ਤਾਂ ਆਹੀ ਆ ਬਈ ਰਸ਼ੀਆ ਵਾਲੀ। ਕਿਉਂ ਵੀ ਘੈਂਟ ਆ ਨਾ ਮਾਹੌਲ? ਆ ਖੜ੍ਹੇ ਆ ਕਹਿੰਦੇ ਇਸ ਟਾਈਮ ਟਿੱਬਿਆਂ ਤੇ। ਟਿੱਬਿਆਂ ਦਾ ਪੁੱਤ ਮੂਸੇ ਵਾਲਾ ਐਵੇਂ ਨਹੀਂ ਕਹਿੰਦਾ ਸੀ ਬਈ ਆਹ ਕੱਕਾ ਰੇਤਾ ਰਾਜਸਥਾਨ ਵਾਲੇ ਰੇਤੇ ਨਾਲੋਂ ਘੱਟ ਨਹੀਂ ਕਿਤੇ। ਦੇਖ ਜਮਾਂ ਐਂ ਖੰਡ ਵਰਗਾ ਰੇਤਾ ਪਿਆ। ਤੇ ਆਪਾਂ ਅੱਜ ਆਏ ਆਪਣੇ ਝੋਟੇ ਤੇ ਟਰਾਲੀ ਇਹਦੇ ਭਰਨ। ਇੱਕ ਸਾਈਡ ਤਾਂ ਭਰਤੀ, ਇੱਕ ਸਾਈਡ ਰਹਿ ਗਈ, ਉਹ ਵੀ ਭਰਦੇ ਆ। ਇੱਧਰ ਆਏ ਤਾਂ ਕਣਕਾਂ ਕੁਣਕਾਂ ਵੀ ਹੈਗੀਆਂ ਲੋਕਾਂ ਨੇ, ਦੇਖਦੇ ਆ ਟਿੱਬਿਆਂ ਤੇ। ਬਾਈ ਲੋਕਾਂ ਨੇ ਟਿੱਬਿਆਂ ਤੇ ਪਾਣੀ ਚੜਾਉਣ ਵਾਲਾ ਕਰਤਾ। ਬਹੁਤ ਉੱਚੀ ਜਗ੍ਹਾ 'ਚ ਖੜ੍ਹੇ ਆ ਯਾਰ ਇਸ ਟਾਈਮ। ਲੈ ਵੀ ਦੱਸਿਓ ਲੋਕੇਸ਼ਨ ਵੀ ਕਿੱਥੇ ਆ ਆਪਾਂ, ਕਿਉਂਕਿ ਜਿਹੜੇ ਬਾਹਰਲੇ ਉਹਨਾਂ ਨੂੰ ਤਾਂ ਪਤਾ ਨਹੀਂ, ਤੇ ਜਿਹੜੇ ਆਪਣੇ ਨੇੜੇ ਤੇੜੇ ਦੇ ਬਈ ਦੱਸਿਓ ਆਪਾਂ ਕਿਹੜੀ ਜਗ੍ਹਾ ਤੇ ਖੜ੍ਹੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ। ਦੱਸੋ ਵੀ ਜਲਦੀ ਤੋਂ ਜਲਦੀ ਕਮੈਂਟ ਕਰਕੇ ਆਪਾਂ ਕਿਹੜੀ ਜਗ੍ਹਾ ਤੇ ਖੜ੍ਹੇ ਆ ਤੇ ਇੱਥੋਂ ਕੌਣ ਕੌਣ ਇਹ ਜਗ੍ਹਾ ਤੇ ਆਇਆ ਹੋਇਆ। ਆ ਜਾਓ ਵੀ ਫਿਰ ਦੇਖਦੇ ਆ ਕਿਹੜੇ ਕਿਹੜੇ ਨੂੰ ਚੇਤਾ ਹੈਗਾ, ਕਿਹੜੇ ਕਿਹੜੇ ਨੂੰ ਨਹੀਂ।